ਦੇਖੋ ਮੇਰੀਆਂ ਭੈਣੋ, ਤੁਹਾਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਬਾਈ ਜੀ, ਤੁਹਾਡਾ ਨਗਰ ਹੈ ਹਨਾ ਸਾਰਾ, ਆਪਾਂ ਕੋਈ ਤੁਹਾਨੂੰ ਗਲਤ ਨਹੀਂ ਕਹਿੰਦੇ, ਤੁਹਾਨੂੰ ਮਾੜਾ ਨਹੀਂ ਕਹਿੰਦੇ। ਜੇਕਰ ਕੋਈ ਪਹਿਲਾਂ ਤੁਹਾਡੇ ਚੋਂ ਕੋਈ ਬੰਦਾ ਇਹੋ ਜਿਹਾ ਕੁਛ ਮਾੜਾ ਮੋਟਾ ਗਲਤ ਮਲਤ ਕੰਮ ਕਰਦਾ ਸੀ, ਉਹਨੂੰ ਮਿੱਟੀ ਪਾਓ। ਸਾਹਮਣੇ ਗੁਰੂ ਘਰ ਹੈ, ਆਪਣਾ ਆਪਦਾ ਪਿੰਡ ਹੈ, ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ ਹਨਾ ਵੀਰੇ ਹਨਾ। ਅਸੀਂ ਤੁਹਾਨੂੰ ਮਾੜਾ ਨਹੀਂ ਕਹਿੰਦੇ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨ ਆਏ ਆ ਵੀ ਏਦੂ ਬਾਅਦ ਬਾਈ ਬਣ ਕੇ ਆ ਕੰਮ ਰੋਕ ਦਿਓ। ਤੁਹਾਡੇ ਪਿੰਡ ਦੀ ਕਮੇਟੀ ਹੈ ਬਣ ਚੁੱਕੀ ਅੱਜ, ਕੱਲ ਤੋਂ ਇਹ ਆਪਦਾ ਕੋਈ ਕਿਸੇ ਤੇ ਕੋਈ ਪਰਚਾ ਨਹੀਂ ਪਾਉਂਦੇ ਆਪਾਂ, ਨਾ ਆਪਾਂ ਕਿਸੇ ਨਾਲ ਕੋਈ ਲੜੀਏ। ਅੱਜ ਬੇਨਤੀ ਕਰਨ ਆਏ ਆ, ਸਾਡੀ ਬੇਨਤੀ ਨੂੰ ਹੱਥ ਬੰਨ੍ਹ ਕੇ ਮੰਨੋ, ਠੀਕ ਹੈ? ਮੰਨੋਗੇ ਨਾ ਹਨਾ? ਮੇਰਾ ਭਰਾ ਤੂੰ ਵੱਡਾ ਵਾਲਾ ਛੋਟਾ ਲਾਲਾ ਸਿੰਘ ਭਾਈ ਆ ਬਾਈ। ਅੱਜ ਅੱਜ ਸਾਰੀ ਸੰਗਤ ਦੀ ਅਰਜ਼ ਹੈ, ਗੁਰੂ ਸਾਰਾ ਸਾਰਾ ਇੰਨਾ ਸਾਰਾ ਪਿੰਡ ਆ ਤੁਹਾਡਾ ਹਨਾ।
ਅਰਜ਼ਾ ਤੁਹਾਡੇ ਅੱਗੇ, ਤੁਹਾਡੇ ਸਾਥ ਨਾਲ ਹੀ ਤੁਹਾਡੇ ਵੀ ਗਾਂਹ ਬੱਚੇ ਆ ਛੋਟੇ ਛੋਟੇ ਹਨਾ।
ਇਹ ਤੋਂ ਬਾਅਦ ਭਾਈ ਤੁਹਾਡੀ ਮਰਜ਼ੀ ਆ ਜੇ ਤੁਸੀਂ।
ਜੀ ਹਾਂ ਸਿੰਘ, ਨਸ਼ਾ ਰੋਕਣਾ ਚਾਹੀਦਾ।
ਹਾਂ ਹਾਂ, ਗੁੜੀ ਵੀ ਡੈਥ ਹੋਈ ਆ, ਮੁੰਡਾ ਵੀ ਮਰਿਆ, ਹਾਂ ਗੋਲੀ ਲਾ ਕੇ ਮਰੀ ਆ, ਜਿਵੇਂ ਮਰਜ਼ੀ ਮਰੀ।
ਕੱਲ ਨਾ ਇੱਕ ਆਪਣੇ ਇੱਥੇ ਕੁੜੀ ਦੀ ਡੈਡ ਹੋ ਗਈ, ਉਹ ਨਾ ਗੋਲੀ ਲਾ ਕੇ ਮਰੀ ਆ। ਉਹ ਹਸਪਤਾਲ ਵਾਲੀ ਗੋਲੀ ਉਹ ਵੀ ਬੰਦ ਕਰਵਾਓ
ਚਲੋ ਆਪਾਂ ਜਦੋਂ ਆਪਾਂ ਸਭ ਕੁਝ ਬੰਦ ਕਰਵਾਵਾਂਗੇ, ਤੁਸੀਂ ਨਾਲ ਤੁਰੋ,
ਤੁਹਾਡੇ ਨਾਲ।
ਜੇਲ੍ਹਾਂ ਵਿੱਚ ਨਸ਼ਾ ਚੱਲ ਰਿਹਾ, ਉਹ ਵੀ
ਆਪਾਂ ਆਪਾਂ ਇਹ ਬਿਪਤਾ ਲਾਓ।
ਬਿਲਕੁਲ ਕਰਾਂਗੇ ਭੈਣੇ, ਕਰਾਂਗੇ।
ਹਾਂ ਹਾਂ ਹਾਂ, ਤੁਹਾਡੇ ਪਿੰਡ ਦੇ ਬੰਦੇ ਕਿਹੜੇ ਨੇ ਭਾਈ ਮੋਤਬਰ?
ਇਹ ਸਭ ਤੋਂ ਪਹਿਲਾਂ ਜੇਲ੍ਹਾਂ 'ਚ ਨਸ਼ਾ ਬੰਦ ਹੋਵੇਗਾ, ਫਿਰ ਘਰਾਂ ਵਿੱਚ ਬੰਦ
ਤੁਸੀਂ
ਹਾਂ ਕੋਈ ਗੱਲ
ਹੋਵੇਗਾ।
ਬੇਨਤੀ ਕਰ ਦਿਓ, ਅਪੀਲ ਕਰ ਦਿਓ ਅਗਲੇ ਨੂੰ, ਤੁਹਾਡੇ ਪਿੰਡ ਦੇ ਨੇ ਬਾਅਦ ਜੇ ਨਾ ਹਟਣਗੇ ਤਾਂ ਦੱਸੋ ਭੈਣੇ, ਸਭ ਨੂੰ ਹਟਾਵਾਂਗੇ, ਪਹਿਲਾਂ ਆਪਾਂ ਆਪ ਹਟਾਂਗੇ।
ਹੁਣ ਘਰਾਂ ਜੇਲਾਂ ਵਾਲੇ ਵੀ ਬੰਦ ਹੋਣਗੇ ਭੈਣੇ, ਤੁਹਾਡੇ ਕੇ ਨਿੱਕੇ ਨਿੱਕੇ ਜਵਾਕ
ਪਹਿਲਾਂ ਵੀਰੇ ਵੇਖੋ, ਇੱਥੋਂ ਦਾਰੂ ਫੜ ਕੇ ਲੈ ਜਾਂਦੇ ਨੇ, ਫਿਰ ਜੇਲ੍ਹਾਂ ਵਿੱਚ ਵੀ ਨਸ਼ੇ ਕਰਦੇ ਹੀ ਨੇ।
ਭੈਣੇ ਮੇਰੀ ਗੱਲ ਸੁਣ, ਆਪਾਂ ਵੇਚਣ ਵਾਲਿਆਂ ਦੀ ਗੱਲ ਕਰਦੇ ਹਾਂ, ਆਪਾਂ ਤਾਂ ਵੇਚਣਾ ਹੀ ਨਹੀਂ।
ਹਾਂ, ਗੱਲ
ਜਿਹੜਾ ਕਰਦਾ ਕਰਨ ਦੇ, ਮਰਨ ਦੇ, ਆਪਾਂ ਨੂੰ ਕੀ ਆ, ਲੋਕ ਕੋਈ ਗੰਦ ਖੰਦ ਖਾਈ ਜਾਵੇ, ਆਪਾਂ ਥੋੜੀ ਮਾੜਾ, ਆਪਾਂ ਤਾਂ ਆਪਦਾ ਪਿੰਡ ਸਾਫ਼ ਕਰਨਾ ਹੈ, ਆਪਾਂ ਗਵਾਂਢੀਆਂ ਅਸਾਂ ਤੈਨੂੰ ਆਪਦੀ ਭੈਣ ਸਮਝ ਕੇ ਹਨਾ ਵੀ ਇਹਨੂੰ ਬੰਦ ਕਰ ਦੋ।
ਆਪਦੇ ਇਹ ਸਾਡੇ ਘਰਾਂ 'ਚ ਵੀ ਆਉਣੀ ਹੈ। ਅਸੀਂ ਇਹੀ ਬੇਨਤੀ ਹੈ
ਨਸ਼ਾ ਬੰਦ ਹੋਣਾ ਚਾਹੀਦਾ।
ਹਾਂ ਹਾਂ ਜ਼ਰੂਰ, ਤੁਸੀਂ ਵੀ ਭਾਈ ਨਹੀਂ
ਕਰਾ ਦਿਓ, ਬੰਦ ਕਰੋ।
ਆਜੋ ਆਜੋ, ਤੁਰੋ ਭਾਈ, ਸੰਗੋ ਨਾ ਨੌਜਵਾਨੋ, ਆਜੋ। ਹੋਰ ਯਾਰ ਆਜੋ ਆਜੋ ਮੇਰਾ ਵੀਰ।
ਭਾਈ ਪਿੰਡ ਵਾਲਿਓ ਬੋਲਿਆ ਕਰੋ, ਬੁੜੀਆਂ ਰਾਤ ਨੂੰ ਤੁਹਾਡੇ ਪਿੰਡ ਦੀਆਂ।
ਕੁਝ ਨਹੀਂ ਹੁੰਦਾ ਯਾਰ,
ਆਇਓ ਭਾਈ ਆਇਓ, ਫੜੋ ਨਾ।
ਇੱਥੇ ਲਾ ਲਿਆ।
ਕਿਸੇ ਨੂੰ ਮਾੜਾ ਨਹੀਂ ਕਹਿਣਾ ਭਾਈ, ਇਹ ਗੱਲ ਮਾੜੀ ਹੈ। ਉਹ ਕਹਿੰਦਾ ਕੋਈ ਗੱਲ ਨਹੀਂ,
ਨਹੀਂ ਕਰਨਾ।
ਉਹ ਤੋਰ ਤੋਂ ਯਾਰ ਉਹੀ ਨਹੀਂ ਹੁੰਦਾ। ਸਾਰਾ ਪਿੰਡ ਤੁਰੂਗਾ, ਮੈਨੂੰ ਫੋਨ ਕਰੇ ਨਾ। ਆਪਾਂ ਫੜਾਂਗੇ ਕੱਲ ਤੋਂ।
ਹੂੰ
ਅੱਜ ਇਹ ਫੜਨੇ ਸੀ, ਗਲਤੀ ਕਰ ਲਈ।
ਸੰਗਤ ਜੀ, ਇਹ ਅੱਜ ਅਸੀਂ ਬੇਨਤੀ ਕਰਦੇ ਹਾਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਕੋਈ ਤਕਰਾਰ ਨਾ ਕਰੋ ਏਦਾਂ ਦਾ, ਕਿਸੇ ਨੂੰ ਵੀ ਕੋਈ ਗਲਤ ਬੋਲਣਾ ਨਹੀਂ ਹੈਗਾ।
ਹੁਣ ਹਟਾਵਾਂਗੇ ਹੁਣ ਜੇ ਫੜੇ ਹੁੰਦੇ ਫਿਰ ਤਾਂ ਅਸੀਂ ਵੀ ਆ
ਅਸੀਂ ਪਿਆਰ ਨਾਲ
ਅਸੀਂ ਅੱਜ ਪਿੰਡ ਸਰਦੂਲਗੜ੍ਹ ਦੇ ਲਵੇ ਆਹਲੂਪੁਰ ਆਏ ਆ। ਉੱਥੇ ਨਸ਼ੇ ਵਾਲਿਆਂ ਦੇ ਘਰੇ ਨਸ਼ੇ ਵਾਲਿਆਂ ਨੂੰ ਸਮਝਾਉਣ ਤੇ ਜੇ ਕੋਈ ਪਿੰਡ ਵਾਲੇ ਨਾਲ ਹੈ ਉਹ ਦੱਸਦੇ ਆ ਹਨਾ।
ਓਏ ਆ ਜਾਣੇ ਉਹਨਾਂ ਉਹਦਾ ਪਿੱਛੇ ਰਹਿ ਗਏ। ਬਾਬਾ ਪਿੱਛੇ ਰਹਿ ਗਏ। ਗੋਰੇ ਨੂੰ ਕਹੋ ਲੜਾਈ ਵਾਲਾ ਕੰਮ ਹੋਰ ਆਪਾਂ ਬੰਦਾ ਫੜਾਂਗੇ ਉਹ ਤਾਂ ਛਿੱਤਰ ਮਾਰ ਸਕਦੇ ਆ।
ਜਿਹੜੇ ਮੇਰੇ ਵੀਰ ਜਿਹੜੇ ਘਰ ਨਸ਼ਾ ਵੇਚਦੇ ਨੇ,
ਜਦੋਂ ਆਪਾਂ ਬੰਦਾ ਫੜੇ ਨਹੀਂ।
ਉਹ ਕਿਰਪਾ ਕਰਕੇ ਨਸ਼ਾ ਵੇਚਣਾ ਬੰਦ ਕਰ ਦੇਵੋ, ਕਿਉਂਕਿ ਜਿਹੇ ਜਿਹਾ ਬੀਜਾਂਗੇ ਉਹੋ ਜਿਹੇ ਅੱਗੇ ਆ ਕੇ ਵੱਢਣਾ ਪੈਣਾ।
ਹੂੰ
ਅੱਜ ਲਾਸਟ
ਇਹੀ ਪੈਸਾ ਆਪਣੇ ਧੀਆਂ ਪੁੱਤਰਾਂ ਵਾਸਤੇ ਰਾਹਤ ਬਣ ਕੇ ਅੱਗੇ ਆਉਣਾ ਹੈ।
ਹੂੰ
ਸੋ ਕੇਰਾਂ ਤਾਂ ਆਪਾਂ ਨੂੰ ਪੈਸਾ ਚੰਗਾ ਲੱਗਦਾ ਹੈ, ਪਰ ਜਿਹਾ ਬੀਜਾ ਸੋ ਹੋਣਾ, ਕਰਮਾ ਸੰਧਰਾ ਖੇਤ, ਉਹੋ ਜਿਹੀ ਆਪਾਂ ਨੂੰ ਵੱਢਣਾ ਪਊਗਾ। ਸੋ ਆਪਾਂ ਵੀ, ਤੁਸੀਂ ਵੀ ਸਾਡੇ ਭੈਣ ਭਰਾ ਹੋ ਜਿਹੜੇ ਵੇਚਦੇ ਨੇ, ਪਰ ਜੇ ਵੇਚਦੇ ਭਾਈ ਤੁਹਾਡੇ ਘਰਾਂ ਮੂਹਰੇ ਤਾਂ ਹੀ ਆਉਂਦੇ, ਨਹੀਂ ਬੋਰਡ ਦੇ ਬਾਹਰ ਨਹੀਂ ਖੜੇ। ਇਹ ਚੀਜ਼ ਦਾ ਗੁੱਸਾ ਨਹੀਂ, ਇਹ ਚੀਜ਼ ਦਾ ਗੁੱਸਾ ਜੇ ਮੰਨਣਾ ਤਾਂ ਨਸ਼ਾ ਵੇਚਣਾ ਬੰਦ ਕਰੋ। ਸੋ ਜਿਹੜੇ ਮੇਰੇ ਵੀਰ ਪਿੰਡ ਦੇ ਵਿੱਚ ਹਲੇ ਵੀ ਘਰਾਂ ਦੇ ਵਿੱਚ
ਇਹ ਪਿੰਡ 'ਚ ਬੰਦਾ ਫੜਨਾ ਸੀ ਪਹਿਲਾਂ ਇਹ ਕਿਸੇ ਨੂੰ
ਉਹਨਾਂ ਨੂੰ ਬੇਨਤੀ ਹੈ ਕਿ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਤੇ ਵਾਹ ਦਾ ਨਾਰਾ ਮਾਰੋ, ਕਿਉਂਕਿ ਪਿੰਡ ਦੇ ਇਕੱਠਾ ਹੋਊਗਾ ਫੇਰ ਹੀ ਜਾ ਕੇ ਨਸ਼ੇ ਤੇ ਰੋਕਥਾਮ ਲੱਗੂਗੀ। ਜਿਹੜੇ ਸਾਡੇ ਪਿੰਡ ਵਾਸੀ ਮੂਹਰੇ ਲੱਗੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਉਪਰਾਲਾ ਕਰ ਰਹੇ ਨੇ ਨਸ਼ੇ ਦੇ ਖਿਲਾਫ।
ਗੋਰਾ ਕਹਿੰਦੇ ਆ।
ਕੁੜੀ ਵੀ ਮਰ ਗਈ ਹੋਏ ਕਹਿੰਦੇ, ਉਹ ਕੁੜੀ ਵੀ ਮਰ ਗਈ ਅੰਦਰ ਕਹਿੰਦੇ ਕੱਲ।
ਹੂੰ ਹੂੰ ਗੋਲੀ, ਹਾਂ ਗੋਲੀ ਲਾ ਕੇ ਗਈ ਜਾਂਦਾ ਸੀ। ਉਹਨਾਂ ਦਾ ਐ ਪੁੱਛਣਾ ਸੀ ਕਿ ਨਸ਼ਾ ਚਿੱਟਾ ਚੁੱਟਾ ਵੇਚਦੇ ਸੀ ਇਹ?
ਇਹ ਚਿੱਟਾ ਵੇਚਦਾ ਸੀ ਘਰ ਪੂਰਾ ਫੁੱਲ ਜੱਜ ਕੇ, ਇਹਨਾਂ ਨੂੰ ਫੜਨਾ ਇਹਨਾਂ
ਹਾਂ।
ਜਿਹੜੇ ਜਿਹੜੇ
ਨੂੰ।
ਹੂੰ ਹੂੰ
ਘਰ ਵੇਚਦੇ ਨੇ, ਉਹਨਾਂ ਨੂੰ ਅੱਜ ਦੇ ਬਾਅਦ ਤਾਂ ਅਸੀਂ ਬੇਨਤੀ ਕੀਤੀ ਹੈ, ਧਿਆਨ ਨਾਲ ਕੰਨ ਖੋਲ ਕੇ ਸੁਣ ਲਓ ਬਿਆਨ। ਅੱਜ ਤਾਂ ਇੱਕ ਵਾਰ ਬੇਨਤੀ ਕੀਤੀ ਹੈ, ਪਰ ਇਸ ਪਿਆਰ ਨੂੰ, ਇਸ ਬੇਨਤੀ ਨੂੰ ਕਮਜ਼ੋਰੀ ਨਾ ਸਮਝਿਆ ਜਾਵੇ।
ਹੁਣ ਫਿਰ ਦੇਖੀ ਆ ਪਿੰਡਾਂ ਵਾਲੇ ਚਾਰ ਜਣੇ ਇਕੱਠੇ ਹੋਏ ਹੋਣੇ ਆ, ਲੱਖ ਰੁਪਏ ਭਾਲੇ।
ਜੇ ਅੱਜ ਬੇਨਤੀ ਕੀਤੀ ਹੈ ਤੇ ਕੱਲ੍ਹ ਨੂੰ ਸਿੰਘਾਂ ਦਾ ਬੋਲਤਾ ਹੋਵੇਗਾ। ਹੱਥਾਂ ਬਾਜ ਕਰਾ ਰਿਹਾ ਵੈਰੀ ਨਹੀਂ ਹੁੰਦਾ ਮਿੱਤ। ਜੇ ਤਾਂ ਅੱਜ ਸਮਝਦੇ ਹੋ ਤਾਂ ਕੋਈ ਠੀਕ ਹੈ, ਜੇ ਨਹੀਂ ਸਮਝਦੇ ਤਾਂ
ਹੂੰ
ਇਹ ਫੜਿਆ ਫੜਾ ਗਿਆ ਅੱਜ।
ਕੱਲ੍ਹ ਨੂੰ ਇਸ ਤਰ੍ਹਾਂ ਨਾ ਕਹੋ ਵੀ ਸਾਡੇ ਨਾਲ ਤਾਂ ਵਾਅਦਾ ਕਰਤਾ, ਕਿਉਂਕਿ ਵਾਅਦਾ
ਇੱਧਰ ਨੂੰ ਮੜੀ ਮੇਮਨੇ। ਸਾਡੇ ਪ੍ਰਦੀਪ ਸਿੰਘ ਖਾਲਸਾ ਜੀ, ਇੰਦਰਪਾਲ ਸਿੰਘ ਜੀ, ਸਾਡੇ ਸ਼ਮਸ਼ੇਰ ਸਿੰਘ ਜੀ, ਸਾਡਾ ਸੁਖਦੇਵ ਸਿੰਘ ਜੀ ਤੇ ਸਾਡਾ ਅੱਲਾ ਬਾਬਾ ਜੀ, ਤੇ ਇਹ ਜਿੰਨੀ ਵੀ ਸਾਡੀ ਸੰਗਤ ਹੈ, ਇਹਦੇ ਸੰਯੋਗ ਨਾਲ ਜੋ ਕਿ ਤੁਹਾਨੂੰ ਪਤਾ ਹੈ ਵੀ ਆਹਲੂਪੁਰ ਪਿੰਡ ਦੇ ਵਿੱਚ ਇੰਨੀਆਂ ਮੌਤਾਂ ਹੋਈਆਂ ਵੀਰ ਪਟਵਾਰੀ ਜੀ ਨਾਲ, ਤੇ ਅਸੀਂ ਸਾਰਿਆਂ ਦਾ ਸੰਗ ਕਰਕੇ।
ਅੱਜ ਤਾਂ ਆਪਾਂ ਜੇ ਆਪਾਂ ਜੇ ਨਾ ਵੇਚਿਆ ਫਿਰ ਕੱਲ ਗੋਲੀ ਵੱਢੀ ਜਾਵੇ।
ਹਾਂਜੀ, ਇੱਕ ਬੱਚੀ ਇੱਥੇ ਸਤਾਰਾਂ ਸਾਲ ਦੀ ਬਾਬਾ ਜੀ ਕੱਲ ਜਿਹੜੀ ਹਸਪਤਾਲ ਦੀ ਗੋਲੀ ਆ ਉਹ ਲਾ ਕੇ ਪੂਰੀ ਹੋ ਗਈ ਆ, ਉਹਦਾ ਕਰਕੇ ਅਸੀਂ ਮਾਰਚ ਕੱਢ ਰਹੇ ਹਾਂ, ਕਿਉਂਕਿ ਪ੍ਰਸ਼ਾਸਨ ਨੂੰ ਵੀ ਨਾਲ ਦਿੱਤਾ ਵੀ ਸ਼ਰਮ ਕਰੋ ਮਾੜੀ ਮੋਟੀ ਤੇ ਨਸ਼ਿਆਂ ਤੇ ਤੁਸੀਂ ਜਿਵੇਂ ਕੱਲ ਬੱਚੀ ਮਰੀ ਆ ਸਤਾਰਾਂ ਸਾਲਾਂ ਦੀ, ਵੀ ਨਸ਼ਿਆਂ ਤੇ ਨੱਥ ਪਾਓ, ਜੇ ਨਾ ਪਾਓਗੇ ਅਸੀਂ ਚੇਤਾਵਨੀ ਦਿੰਨੇ ਆ।
ਇੱਧਰ ਚਲੋ ਚਲੋ ਤੁਰੇ ਚਲੋ। ਇਹ ਕਿਹੜਾ ਬੰਦਾ? ਇਹ ਇਹ ਕੀ ਕਰਦਾਗਾ? ਨਸ਼ਾ ਵੇਚਦਾ ਹੈ
ਨਸ਼ਾ ਨਹੀਂ, ਨਸ਼ਾ ਵੇਚਦੇ ਆ ਇੱਥੇ ਜਿਹੜੇ ਵੀ, ਬੰਦ ਕੀਤਾ ਜਾਵੇ ਜੀ।
ਕੀ? ਅੱਛਾ,
ਉਹ ਛੇਤੀ ਤੁਰੋ ਯਾਰ, ਪੈਰ ਜਿਹਾ ਮੜੋ, ਹੁਣ ਗਾਹਾਂ ਵੀ ਜਾਣਾ ਹੈਗਾ। ਹੋਰ ਐਡਾ ਪਿੰਡਾ ਯਾਰ, ਦੋ ਬੰਦੇ ਨਸ਼ਾ ਵੇਚਦੇ
ਉਹ ਨੌਜਵਾਨੋ ਤੁਰੋ ਬਾਈ ਨਾਲ ਤੁਸੀਂ, ਐ ਨਾ ਕਰੋ ਮੇਰੇ ਭਰਾਵੋ, ਕੁਝ ਨਹੀਂ ਹੁੰਦਾ, ਸਾਥ ਦੋ। ਹੈਂ ਤੁਰੋ ਮੇਰਾ ਭਰਾ ਕਾਫਲੇ
ਉਹਨੇ ਆਪੇ ਤੁਰੂ ਹੀ ਤੁਰਨਾ, ਤੂੰ ਕਿਉਂ
ਘਰੇ ਨਹੀਂ ਆਇਆ। ਆ ਜਾਓ ਮੇਰਾ ਵੀਰ, ਆ ਜਾਓ ਮੇਰਾ ਭਰਾ।
ਉਹ ਇਹ ਤੁਰਨਾ ਆਪੇ ਤੁਰੂਗਾ ਯਾਰ।
ਆਪੇ ਤੁਰਨਗੇ ਯਾਰ, ਹੁਣ ਇੱਕ ਵਾਰੀ ਤੁਰਾਂਗੇ ਆਪੇ ਨਾਲ ਤੁਰਨਗੇ।
ਜਿਹੜੇ ਘਰ ਦੇ ਨੌਜਵਾਨ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਇਸ ਮਾਰਚ ਦੇ ਵਿੱਚ ਜੋ ਨਸ਼ੇ ਦੇ ਵਿਰੁੱਧ ਮਾਰਚ ਨਿਕਲ ਰਿਹਾ, ਪਿੰਡ ਦੇ ਸਾਥੀ ਸਹਿਯੋਗ ਕਰ ਰਹੇ ਨੇ, ਇਹਦੇ ਵਿੱਚ ਸ਼ਾਮਲ ਹੋਵੋ।
ਕਰਾਓ ਕਿਹੜਾ ਹੈਗਾ ਪਿੰਡ ਦਾ? ਕੌਣ ਆ ਬੁਲਾ ਉਹਨੂੰ, ਲਿਆ ਉਹਨੂੰ।
ਆਪਾਂ ਕਿਸੇ ਨੂੰ ਝੇਸ ਨਹੀਂ ਮੰਨਣੀ ਕਿਸੇ ਬਲੈਕੀਏ ਦੀ। ਜੇ ਤਾਂ ਆਪਾਂ ਹਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ, ਫੇਰ ਤਾਂ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜੇ ਹਾਂ ਆਪਾਂ ਗੁਰੂ ਸਾਹਿਬ ਦੇ ਗੰਗੂ ਚੰਦੂ ਦੇ ਵਾਰਸ, ਫੇਰ ਤਾਂ ਆਪਣੇ ਘਰਾਂ ਦੇ ਵਿੱਚ ਬੈਠੇ ਰਹੋ, ਕੋਈ ਸਾਨੂੰ ਕੋਈ ਨਹੀਂ ਬੋਲਦਾ। ਇਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਹਾਂ ਦਾ ਨਾਰਾ ਮਾਰਨਾ ਅਤ ਜ਼ਰੂਰੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ
ਜਿਹੜੇ ਪਿੰਡ ਵਾਸੀ ਤੁਰ ਰਹੇ ਨੇ,
ਤੁਹਾਨੂੰ ਪਤਾ ਵੀ ਕੱਲ ਸਤਾਰਾਂ ਸਾਲ ਦੀ ਬੱਚੀ, ਜਿਹੜਾ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਨਸ਼ਾ ਛਡਾਉਣ ਵਾਸਤੇ ਗੋਲੀਆਂ ਦਿੰਦੇ ਆ, ਇਹ ਜ਼ਹਿਰ
ਆਲੂ ਨਾ ਨਾ ਕਿੰਨਾ ਦਾ ਕੁੜੀ ਸੀ ਕੀ ਕਿਹੜੀ ਬਰਾਦਰੀ ਦੀ?
ਖਲੋਵੋ
ਰਾਏ ਰਾਮ ਰਾਮ।
ਹਾਂ, ਰਾਏ ਸਿੱਖਾਂ ਦੀ ਕੁੜੀ ਆ ਕੋਈ ਬਾਹਲੇ ਤਗੜੇ ਇਹਨਾਂ ਦੀ ਕੁੜੀ ਐ, ਟੀਕਾ ਲਾ ਕੇ ਮਰੀ ਆ ਕੱਲ।
ਲੈ ਕੇ ਆਏ ਨੇ, ਉਹਨਾਂ ਦੇ ਘਰੇ ਲੈ ਕੇ ਜਾਣਗੇ।
ਦੇਖ ਲਓ ਆਹ ਪਿੰਡ ਦਾ ਹਾਲਾਤ ਹੈ। ਬੋਲੋ ਭਾਈ ਮਾਲ, ਦੱਸੋ ਆਪਦਾ ਸੱਚ ਦੱਸੋ।
ਜਿਹੜਾ ਜਿਹੜਾ ਬੰਦਾ ਗੋਲੀ ਲਿਆ ਕੇ ਦਿੰਦਾ ਸੀ ਉਹ ਜੋਧ ਸੀ, ਜੋਧ ਇੱਥੇ ਪਿੰਡ ਦਾ ਮੁੰਡਾ। ਨਾਂ ਲਿਖਾਇਆ ਨਹੀਂ ਤੁਸੀਂ ਪੁਲਿਸ ਦਾ? ਪੁਲਿਸ ਨੂੰ ਲਿਖਾਇਆ ਨਹੀਂ?
ਹਾਂ, ਓਵਰਡੋਜ਼ ਨਾਲ ਮਰੀ ਆ ਕੁੜੀ ਚਿੱਟਾ ਲਾ ਕੇ ਯਾਰ। ਆਜੋ, ਇਹ ਹਾਲਾਤ ਨੇ।
ਇੱਕ ਉਹ ਅੱਡੇ ਦੇ ਲਾਗੇ ਜਿਹੜਾ ਉਹ ਵੇਚਦਾ ਕੈਪਸੂਲ, ਬਹੁਤ ਹੀ।
ਸਰਕਾਰ ਕਹਿੰਦੀ ਅਸੀਂ ਆਹ ਕਰਾਂਗੇ। ਆਹ ਪਿੰਡ ਦੇ ਕੱਲ ਕੁੜੀ ਮਰੀ ਆ, ਕੁੜੀ ਦੇ ਘਰ ਦੇ ਕਹਿ ਰਹੇ ਨੇ ਇੱਕ ਮੁੰਡਾ ਮਰਿਆ ਕੱਲ।
ਮੈਂ ਬਾਬਾ ਜੀ ਜਲੰਧਰ ਏਰੀਆ ਤੋਂ ਆਇਆ।
ਆਜੋ, ਚਲੋ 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 ਚਲੋ। ਫੇਰ ਤੋਂ ਡਾਂਗ ਜਾ ਕੇ ਬੰਦਾ ਫੇਰ ਦਾਂਗੇ ਦਿਖਾਓ ਫੜਿਆ ਜਾਂਦਾ ਮਾੜਾ ਮੋਟਾ ਦੱਸੋ
ਹੂੰ
ਲੈ ਵੀ ਪਿੰਡ ਵਾਲਾ ਦੱਸੋ, ਮੈਂ ਤਾਂ ਡਾਂਗ ਤਿਆਰ ਆ ਫੇਰ ਨੂੰ, ਕਿਹਦੇ ਫੇਰਨੀ ਹੈ? ਯਾ ਬੰਦਾ ਵੇਚਦਾ ਵਧੀਆ ਹੋਵੇ ਤਾਂ ਅਗਲਾ ਲਾ ਦਿੰਦਾ। ਵਾਹਿਗੁਰੂ ਖਾਲਸਾ ਵਾਹਿਗੁਰੂ।
ਮੇਰੇ ਖਾਲਸਾ ਫਿਰ ਫਤਿਹ।
ਉਹ ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ।
ਉਹ
ਇਹਨਾਂ ਸਮਗਰਾਂ ਨੂੰ ਕਹਿ ਨੱਥ ਪਾਓ, ਇਹਨਾਂ ਸਮਗਰਾਂ ਨੂੰ ਨੱਥ ਪਾਓ, ਇਹਨਾਂ ਸਮਗਰਾਂ ਨੂੰ।
ਆਈ ਕਹਿਣਾ ਮੈਂ, ਇੰਨੇ ਨਾਲ ਫਰਕ ਬਹੁਤ ਪਊਗਾ। ਯਾਰ ਫੜੇ ਹੁੰਦੇ ਅਗਲੇ ਪਹਿਲਾਂ ਹੁਣ ਯਾਰ ਪਿੰਡ ਦੇ ਐਡਾ ਪਿੰਡ ਹੈ, ਐਡਾ
ਹੂੰ ਆਪਣੇ ਨਾਲ ਦਾ ਪਤਾ ਨਹੀਂ।
ਨਸ਼ਾ ਖਤਮ ਹੋ ਗਿਆ।
ਗੁਰੂ, ਇਹ ਤਾਂ ਮੇਲੇ ਮੂਲੇ ਵਾਲੇ ਨਾ ਹੋਣ ਕਿ ਆਪਣੇ ਨਾਲ ਤਾਂ ਨਹੀਂ ਹੈਗੇ ਟਰਾਲੀ ਵਾਲੇ।
ਨਸ਼ਾ ਵੇਚਣ ਵਾਲਿਆਂ ਨੂੰ ਇੱਕ ਵਾਰ ਤਾਂ ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਆ ਭਾਈ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਉਸ ਤੋਂ ਬਾਅਦ ਨਸ਼ਾ ਵੇਚਣ ਵਾਲਿਆਂ ਨੂੰ ਕਰੜੇ ਹੱਥੀਂ ਲਿਆ ਜਾਵੇਗਾ। ਜਿਹੜੇ ਮੇਰੇ ਵੀਰ ਘਰਾਂ ਦੇ ਵਿੱਚ
ਇਹਨਾਂ ਦੀਆਂ ਤਾਂ ਸ਼ਕਲਾਂ ਜੀ ਦੱਸੀ ਜਾਂਦੀਆਂ ਵੀ ਵੇਚਦੇ ਆ।
ਗੁਰਮਿੰਦਰ ਸਿੰਘ ਝੋਟਾ, ਜਿਸ ਨੇ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ, ਉਹਨੇ ਆਪਣੇ ਇਸ ਮਾਰਚ ਦੇ ਵਿੱਚ ਜਿਹੜੇ ਸਾਡੇ ਵੀਰ
ਹੈ? ਹਾਂ ਹਾਂ
ਪਿੰਡੋਂ ਤੋਂ ਅਸੀਂ ਪੜਾ ਲਾ ਲਾਂਗੇ ਆਪਦਾ।
ਹਾਂ ਹਾਂ।
ਨਸ਼ੇ ਦੇ ਵਿਰੁੱਧ ਆਹ ਦਾ ਨਾਰਾ ਲਾਵੇ ਭਾਈ।
ਕਰਦੇ ਤੇ ਹੈਗੇ ਆ, ਤਾਂ ਉਹ ਆਮ ਕਰਦੇ ਨੇ। ਕੰਮ ਚੱਲੀ ਜਾਂਦਾ ਫੁੱਲ। ਪੁਲਿਸ ਪੁਲਿਸ ਕੁਛ ਨਹੀਂ ਕਰਦੀ, ਵਾਹ ਵਾਹ ਵਾਹ। ਤੈਨੂੰ ਡਰ ਆ ਦੁਕਾਨਦਾਰੀ ਦਾ, ਲੁੱਟ ਖੋਹ ਆਮ ਹੁੰਦੀ ਹੈ। ਕੱਲ ਕੁੜੀ ਮਰ ਗਈ ਇੱਕ। ਭਾਈ ਅਸੀਂ ਪੜਾਅ ਕਰਨ ਨੂੰ ਤਿਆਰ ਆ, ਤੁਹਾਡੇ ਪਿੰਡ 'ਚ ਸਿੰਘ ਪੜਾਅ ਕਰ ਲਾਂਗੇ ਜੇ ਨਹੀਂ ਹਟਦੇ।
ਸੱਤ ਆ ਬਾਬਾ, ਸੱਤ ਆ।
ਸਾਨੂੰ ਦਿਓ ਸੱਦਾ ਲਿਖ ਕੇ ਪਿੰਡ, ਅਸੀਂ ਪੜਾਅ ਉਰੇ ਪੱਕਾ ਰਹਾਂਗੇ ਦਸ ਦਿਨ।
ਜਿਹੜੇ ਸੋਚਦੇ ਨੇ ਵੀ ਆਪਾਂ ਕੀ ਲੈਣਾ, ਉਹ ਆਪਾਂ ਕੀ ਲੈਣਾ ਨਹੀਂ ਭਾਈ, ਲੈਣਾ ਆਪਾਂ ਸਾਰਿਆਂ ਨੇ, ਕਿਉਂਕਿ ਜੇ ਅੱਜ ਇੱਕ ਘਰ ਦੇ ਵਿੱਚ ਨਸ਼ਾ ਤਾਂ ਦੂਜੇ ਘਰ ਦੇ ਵਿੱਚ ਆਉਣ ਨੂੰ ਟਾਈਮ ਨਹੀਂ ਲੱਗਣਾ।
ਦੇਖੋ ਗੁਟਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ।
ਉਹ ਕੁੜੀ ਮਰ ਗਈ ਨਾ,
ਭਾਈ ਤੁਹਾਡੇ ਪਿੰਡ ਦਾ ਨਸ਼ਾ ਬਹੁਤ ਕਰ ਰਿਹਾ।
ਹਾਂ ਹਾਂ ਹਾਂ,
ਸਾਲੀ ਹੈ ਤੋਂ ਆਇਆ।
ਸਾਲੀ ਉਹਦੀ।
ਹਾਂ, ਉਹਦੀ ਨੂੰਹ ਇੱਕ ਕੁੜੀ ਇੱਥੇ।
ਅੱਛਾ ਅੱਛਾ, ਉਹ ਤਾਂ ਆਇਆ। ਮੈਂ ਉਹਨੂੰ ਮੈਨੂੰ ਐ ਸੀਗਾ ਕਦੇ ਉਹੀ ਨਾ ਖੜਿਆ ਖੜਿਆ ਹੋਵੇ।
ਨਹੀਂ ਭਾਈ, ਸਾਡੀ ਟੀਮ ਸਾਰੀ ਤੁਹਾਡੇ ਪਿੰਡ ਪੜਾਅ ਕਰਨ ਨੂੰ ਤਿਆਰ ਆ, ਦੱਸੋ ਆਪਦਾ ਲਿਖ ਕੇ
ਪੜਾ ਵਾਲਾ ਦਾ ਵੱਡਾ ਕੰਮ ਕਰਨਾ ਸੀਗਾ, ਪੜਾ ਵਾਲਾ ਬੋਲਤਾ ਬਈ।
ਰਖਾਵਾਂਗੇ ਪੂਰੇ ਸਿੰਘ।
ਪੜਾ ਪੜਾ ਦਾ ਅਰਦਾਸ ਕਰਕੇ ਉਹਦੇ
ਸਾਨੂੰ ਲੰਗ ਰੋਟੀਆਂ ਲੈਣੀਆਂ ਦੇ ਦੇ ਚਾਰ ਨੇ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਉਹਦੇ ਮਗਰ ਆ, ਉਹ ਬੋਲੀ ਜਾਂਦਾ ਮਾਈਕ ਤੇ।
ਮਰਜ਼ੀ ਆ, ਜੇ ਤੁਹਾਡੇ ਪਿੰਡ ਦੀ ਪੰਚਾਇਤ ਤੇ ਮਤਾ ਪਾ ਕੇ ਸਾਨੂੰ ਕਹਿਣਾ ਸਾਡਾ ਦਲ ਪੰਥਾ ਸੱਦਾ ਪੜਾਅ ਕਰਨ ਨੂੰ ਤਿਆਰ ਆ ਪੂਰਾ ਹੋਵੇ ਪਿੰਡ 'ਚ ਤੇ ਨਸ਼ਾ ਭਾਲ ਕੇ ਸਾਰੇ ਸਾਰੇ ਪਿੰਡ 'ਚ ਗੱਲ ਕਰ ਰਹੇ ਨੇ ਕਿ ਤੁਹਾਡੇ ਪਿੰਡ ਦੀ ਪੰਚਾਇਤ ਕਹੂਗੀ, ਲਿਖ ਕੇ ਦੇਊਗੀ ਵੀ ਹਾਂ ਭਾਈ ਸਾਡੇ ਪਿੰਡ 'ਚ ਨਸ਼ਾ ਖਤਮ ਕਰੋ, ਅਸੀਂ ਪੜਾਅ ਕਰ ਲਾਂਗੇ ਪਰਸੋਂ ਤੋਂ। ਪੜਾਅ ਲਾ ਕੇ ਪੂਰੇ ਸਿੰਘ ਘੋੜਾ ਇਸ ਤਰ੍ਹਾਂ ਬਸ ਤਰ੍ਹਾਂ ਸਸ ਤਰ੍ਹਾਂ ਤੁਹਾਡੇ ਪਿੰਡ 'ਚ ਰਹਿਣਗੇ। ਆਹ ਸਾਡੇ ਦਲ ਪੰਥਾਂ ਦੇ ਸਿੰਘ ਹੈਗੇ ਨੇ ਸਾਰੇ। ਇਹ ਹੁਣ ਤੁਹਾਡੀ ਮਰਜ਼ੀ ਹੈ, ਤੁਸੀਂ ਸਿੰਘ ਪਿੰਡ 'ਚ ਬਿਠਾਉਣੇ ਆ ਕਿ ਨਚਾਰ ਬਿਠਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸੰਗਤ ਜੀ, ਆਪ ਜੀ ਨੂੰ ਪਤਾ ਹੈ ਵੀ ਸਤਾਰਾਂ ਸਾਲਾਂ ਦੀ ਕੁੜੀ, ਜਿਹੜੀ ਇੱਕ ਬੱਚੀ ਮੰਨ ਲਓ ਹਲੇ ਸਤਾਰਾਂ ਸਾਲ ਦੀ ਉਹਦੀ ਉਮਰ ਹੈ, ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਛੁਡਾਉਣ ਵਾਸਤੇ ਇਹ ਜਿਹੜੀ ਜ਼ਹਿਰ ਗੋਲੀ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਉਸ ਕੁੜੀ ਨੇ ਕੱਲ ਸਿਮਰਨ ਕੀਤਾ ਟੀਕੇ ਦਾ, ਟੀਕੇ ਦਾ ਸ-
ਸਤਿ ਸ੍ਰੀ ਅਕਾਲ।
ਹਾਂਜੀ, ਉਹ ਚਿੱਟਾ, ਹਾਂਜੀ, ਉਹ ਟੀਕਾ ਲਾ ਕੇ ਕੱਲ ਕੁੜੀ ਵਿਚਾਰੀ ਆਪਦਾ ਪਰਲੋਕ ਸੁਧਾਰ ਗਈ। ਇਸ ਟਾਈਮ ਮਾਪੇ ਬਹੁਤ ਜ਼ਿਆਦਾ ਪਰੇਸ਼ਾਨ ਹੈ, ਤੰਗ ਹੈ। ਨਿੱਕੀਆਂ ਨਿੱਕੀਆਂ ਭੈਣਾਂ ਨੇ ਉਹਨਾਂ ਦੀਆਂ ਜਾਂ ਮਾਵਾਂ ਨੇ, ਉਹ ਅੱਜ ਰੋਡ ਦੇ ਉੱਤੇ ਨਿਕਲੀਆਂ ਨੇ। ਅਸੀਂ ਇੱਥੋਂ ਦੀ ਪੰਚਾਇਤ ਨੂੰ, ਨਗਰ ਨੂੰ ਬੇਨਤੀ ਕਰਦੇ ਹਾਂ। ਤੁਹਾਨੂੰ ਪਤਾ ਵੀ ਸਾਡੀ ਟੀਮ ਪਰਵਿੰਦਰ ਸਿੰਘ, ਰਾਜਦੀਪ ਸਿੰਘ ਖਾਲਸਾ ਸਾਰੇ ਇੱਥੇ ਪਹੁੰਚੇ ਹੋਏ ਨੇ। ਜੇ ਮੰਨ ਲਓ ਕੋਈ ਵੀ ਪਿੰਡ ਦਾ ਇਤਰਾਜ਼ ਕਰਦੇ ਨੇ,
ਮੇਰਾ ਨਾਂ ਨਾ ਲੈ
ਅਸੀਂ ਇਤਰਾਜ਼ ਕਰਦੇ ਨੇ ਤੇ ਇਹ ਸਿੱਖ ਜਥੇਬੰਦੀ ਇੱਥੇ ਪੜਾਅ ਲਾਉਣ ਨੂੰ ਵੀ ਤਿਆਰ ਹੈ। ਸਿਰਫ
ਬੋਲੀ ਜਾਂਦੇ, ਕੋਈ ਚੱਕਰ ਨਹੀਂ।
ਲੱਗੂਗਾ।
ਬੋਲੀ ਜਾਂਦੇ।
ਫਿਰ ਇਸ ਪਿੰਡ ਦੇ
ਨਾ ਨਾ ਹੋਵੇ ਨਾ ਜਥਾ ਹੈ ਆਪਣੇ।
ਹਾਂ ਹਾਂ।
ਥਾਣੇ ਵੀ ਲੈ ਕੇ ਨਹੀਂ ਟੱਪ ਸਕੂਗਾ ਖਾਲਸਾ ਜੀ।
ਬੋਲੇ ਕਹਿ ਹੈ ਕੀਰਤਨ ਕਰਾਂਗੇ, ਬਾਣੀ ਨਾਲ ਜੋੜਾਂਗੇ ਵੀ ਅੰਮ੍ਰਿਤ ਵੀ ਛਕਾਵਾਂਗੇ।
ਕੱਲ ਵੀ ਕਰਿਆ ਕਰੋ।
ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਵਾਲੇ ਵੇਚਣ ਵਾਲੇ ਸਦਾਗਾਂ ਨੂੰ ਗ੍ਰਿਫਤਾਰ ਕਰੋ।